ਮੈਂ ਕਿਸ਼ੋਰ ਰਾਜਪੂਤ, ਪ੍ਰਧਾਨ, National Journalist Press Club of India। ਸਾਡੀ ਹਰ ਮਹੀਨੇ ਦੀ 18 ਤਰੀਕ ਨੂੰ ਪ੍ਰੈਸ ਕਲੱਬ ਕਪੂਰਥਲਾ 'ਚ ਡੀਪੀਆਰਓ ਦਫ਼ਤਰ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਵੱਖ-ਵੱਖ ਅਖਬਾਰਾਂ ਦੇ, ਪ੍ਰਿੰਟ ਮੀਡੀਆ ਦੇ, ਇਲੈਕਟ੍ਰੋਨਿਕ ਮੀਡੀਆ ਦੇ ਸਾਰੇ ਪੱਤਰਕਾਰ ਅਸੀਂ ਇਕੱਤਰ ਹੁੰਦੇ ਆ। ਮੀਟਿੰਗ ਦੇ ਵਿੱਚ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਜਾਂਦੀ ਹੈ। ਜਿੰਨੇ ਵੀ ਪੱਤਰਕਾਰ ਹੈ, ਫੀਲਡ 'ਚ ਕੰਮ ਕਰਦੇ ਆ ਜਾਂ ਹੋਰ ਵੀ ਕੋਈ ਕੰਮ ਕਰਦੇ ਆ, ਆਪਣੇ ਆਪਣੇ ਵਿਚਾਰ ਦੱਸਦੇ ਆ। ਇੱਕ ਇਹ ਜਿਹੜਾ ਪ੍ਰੈਸ ਕਲੱਬ ਹੈ, ਅਸੀਂ ਇੱਕ ਪਲੇਟਫਾਰਮ ਬਣਾਇਆ ਆ, ਜਿੱਥੇ ਅਸੀਂ ਸਾਰੇ ਬਹਿ ਕੇ ਇੱਕ ਦੂਜੇ ਨਾਲ ਗੱਲ ਕਰਦੇ ਆ। ਅਗਲੀ ਗੱਲ ਕਰਨ ਤੋਂ ਪਹਿਲੇ ਮੈਂ ਤੁਹਾਡੇ ਸਾਰੇ ਹੀ ਚੈਨਲ ਜਿੰਨੇ ਅੱਜ ਆਏ ਆ, ਦੁਆਬਾ media, 7 news, UPI news channel, ਹੋਰ ਵੀ ਜਿਹੜੇ ਮੇਰੇ ਸਾਥੀ ਪ੍ਰਿੰਟ ਮੀਡੀਆ ਤੋਂ, ਸਾਰਿਆਂ ਦਾ ਧੰਨਵਾਦ ਹੈ ਕਿ ਤੁਸੀਂ ਮੀਟਿੰਗ ਦੇ ਵਿੱਚ ਹਰ ਮਹੀਨੇ ਤਰ੍ਹਾਂ ਇਸ ਵਾਰੀ ਵੀ, ਅੱਜ ਵੀ ਬਹੁਤ ਵੱਧ ਚੜ੍ਹ ਕੇ ਭਾਗ ਲਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮੀਟਿੰਗ ਦੇ ਵਿੱਚ ਜੀ ਇਹ ਜਿਹੜੀ ਯੂਨੀਅਨ ਸਾਡੀ ਬਣੀ ਹੋਈ ਹੈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਅੱਜ ਕੱਲ੍ਹ ਜਿਹੜਾ ਹੈਗਾ ਏਕਤਾ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਯੂਨੀਅਨ ਜਿਹੜੀ ਹੈ, ਯੂਨਿਟੀ ਜਿਹੜੀ ਹੈ, ਉਹਦਾ ਅੱਜ ਕੱਲ੍ਹ ਬਹੁਤ ਹੀ ਜ਼ਰੂਰੀ ਹੈ ਤਾਂ ਕਿ ਸਾਡੀ ਜੇ ਕੋਈ ਗੱਲ ਨਾ ਸੁਣੇ ਜਾਂ ਕੋਈ ਸਾਡੇ ਤੇ ਕੋਈ ਇਹੋ ਜਿਹੀ ਗੱਲ ਆ ਪੈਂਦੀ ਹੈ, ਤੇ ਜਿੰਨੇ ਵੀ ਅਸੀਂ ਬੰਦੇ ਆ 10, 20, 50 ਇਕੱਠੇ ਹੋਵਾਂਗੇ ਤਾਂ ਅਸੀਂ ਉੱਤੇ ਪਹਿਰਾ ਦੇਵਾਂਗੇ, ਤੇ ਕੋਈ ਦੁਨੀਆ ਦੀ ਤਾਕਤ ਜਿਹੜੀ ਹੈਗੀ ਹੈ ਜਿਹੜੀ ਸਾਡੀ ਗੱਲ ਨੂੰ ਨਾ ਸੁਣੇ। ਸੋ ਨਹੀਂ, ਇਹ ਤਾਂ ਜੇ ਆਪਣੀ ਏਕਤਾ ਹੋਊਗੀ ਤੇ ਇਦਾਂ ਦਾ ਨਹੀਂ ਹੋਊਗਾ। ਜੇ ਆਪਣੇ ਤੇ ਕੋਈ ਪਰਚਾ ਦਰਜ ਕਰਾਊਗਾ ਜਾਂ ਪੁਲਿਸ ਦਾ ਦਬਾਅ ਪਾਊਗਾ ਜਾਂ ਪ੍ਰਸ਼ਾਸਨ ਦਾ ਦਬਾਅ, ਜੇ ਸਾਡੀ ਯੂਨਿਟੀ ਹੋਊਗੀ। ਦੇਖੋ, ਗੱਲ ਸੁਣ ਲਓ ਚੰਗੀ ਤਰ੍ਹਾਂ, ਆਹ ਇੱਕ ਉਂਗਲ ਹੈ, ਜੇ ਕਿਸੇ ਵੱਲ ਕਰ ਦਿਓਗੇ, ਤੁਹਾਡੇ ਕੋਲ ਮਾੜਾ ਹੈਗਾ ਜਾਂ ਚੰਗਾ, ਤਾਂ ਤੁਹਾਡੇ ਉਹ ਮਰੋੜ ਦਊਗਾ। ਦੋ ਉਂਗਲਾਂ ਕਰ ਦੋਗੇ ਤਾਂ ਵੀ ਤੁਹਾਨੂੰ ਖਤਰਾ ਹੈਗਾ ਕਿਸੇ ਵੇਲੇ, ਚਾਰ, ਪੰਜ, ਕੁਛ ਨਹੀਂ। ਜਦੋਂ ਆਹ ਹੋ ਜਾਣਾ ਦਸਾਂ ਦਾ, ਇਹਨੂੰ ਕਹਿੰਦੇ ਘਸੁੰਨ ਪੰਜਾਬੀ 'ਚ। ਇਸ ਕਰਕੇ ਸਾਡੀ ਇਹੀ, ਜਦੋਂ ਸਾਰੇ ਇਕੱਠੇ ਹੋ ਗਏ ਤੇ ਘਸੁੰਨ ਦੀ ਤਾਕਤ ਸਾਡੇ ਤੇ ਆ ਜਾਂਦੀ ਹੈ ਤੇ ਸਾਡਾ ਕੋਈ ਬਾਲ ਵੀ ਬਾਂਕਾ ਨਹੀਂ ਵਿਗਾੜ ਸਕਦਾ। ਜਦੋਂ ਸਾਰੇ ਆਪਾਂ ਡਟ ਕੇ ਖੜੇ ਹੋਵਾਂਗੇ ਤੇ ਕੋਈ ਦੁਨੀਆ ਦੀ ਤਾਕਤ ਜਿਹੜੀ, ਪੱਤਰਕਾਰ ਤਾਂ ਇੱਕ ਵਿਸ਼ਾ ਹੀ ਇਦਾਂ ਦਾ ਵਾ, ਉਹਦੇ ਅੱਗੇ ਤਾਂ ਕੋਈ ਖਲੋ ਹੀ ਨਹੀਂ ਸਕਦਾ। ਸਾਡਾ ਕੰਮ ਇਹ ਹੈ ਕਿ ਇੱਕ ਤਾਂ ਅਸੀਂ ਪਾਰਟੀ ਨਹੀਂ ਬਣਨਾ, ਦੂਸਰੀ ਗੱਲ ਜਿਹੜੀ ਜਨਤਾ ਦੀ ਆਵਾਜ਼ ਹੈ ਪ੍ਰਸ਼ਾਸਨ ਤੱਕ ਪਹੁੰਚਾਉਣੀ ਹੈ, ਪ੍ਰਸ਼ਾਸਨ ਦੀਆਂ ਜਿਹੜੀਆਂ ਗਤੀਵਿਧੀਆਂ ਜਨਤਾ ਤੱਕ ਪਹੁੰਚਾਉਣੀਆਂ। ਸਾਡਾ ਮਤਲਬ ਇਹ ਹੈ, ਪਾਰਟੀ ਆਪਾਂ ਬਣਨ ਦੀ ਕੋਸ਼ਿਸ਼ ਹੀ ਨਹੀਂ ਕਰਨੀ। ਆਪਾਂ ਪਹਿਲੇ ਕੋਸ਼ਿਸ਼ ਇਹੀ ਕਰਨੀ ਹੈ ਕਿ ਜੋ ਧੱਕਾ ਕਰਦਾ ਹੈ ਤੇ ਉਹਨੂੰ ਪਹਿਲੇ ਆਪਾਂ ਆਪਣੇ ਤਰੀਕੇ ਨਾਲ ਸਮਝਾਉਣਾ ਹੈ। ਨਹੀਂ ਸਮਝੂਗਾ ਫਿਰ ਸਾਡੇ ਕੋਲ ਦੂਜਾ ਤਰੀਕਾ ਹੈ ਹੀ ਹੈ।
ਤੁਹਾਡੀ ਮੀਟਿੰਗ ਦੇ ਵਿੱਚ ਅਹਿਮ ਕਿਸ ਮੁੱਦਿਆਂ ਤੇ ਚਰਚਾ ਕੀਤੀ ਗਈ?
ਇੱਕ ਤਾਂ ਇਹ ਮੁੱਦੇ ਤੇ ਚਰਚਾ ਕੀਤੀ ਗਈ ਹੈ, ਕੁਝ ਜਿਹੜੇ ਮੇਰੇ ਪੱਤਰਕਾਰ ਸਾਥੀਆਂ ਨੇ ਸੁਝਾਅ ਦਿੱਤਾ ਵਾ ਕਿ ਸਾਡੇ 'ਚ ਪੱਤਰਕਾਰ ਦੇ ਵਿੱਚ ਕੁਝ ਇਹੋ ਜਿਹੇ ਲੋਕ ਆ ਗਏ ਆ ਜਿਹੜੇ 500, 400, 400 ਰੁਪਈਆ ਲੈ ਕੇ ਪੱਤਰਕਾਰੀ ਦੀ ਬਦਨਾਮੀ ਕਰ ਰਹੇ ਆ। ਤੇ ਮੈਂ ਉਹੋ ਜਿਹੇ ਪੱਤਰਕਾਰਾਂ ਨੂੰ ਸਖਤ ਚੇਤਾਵਨੀ ਦਿੰਦਾ ਵਾਂ ਕਿ ਆਪਣੇ ਕਾਰੋਬਾਰ ਕਰੋ, ਪੱਤਰਕਾਰੀ ਅਲੱਗ ਜਗ੍ਹਾ ਹੈ, ਕਾਰੋਬਾਰ ਅਲੱਗ ਜਗ੍ਹਾ। ਲੋਕਾਂ ਨੂੰ ਬਲੈਕਮੇਲ ਨਾ ਕਰੋ, ਲੋਕਾਂ ਦਾ ਮਜਬੂਰੀ ਦਾ ਫਾਇਦਾ ਨਾ ਉਠਾਓ। ਉਹਨਾਂ ਨੂੰ ਇੱਕ ਆਮ ਇਨਸਾਨ ਸਮਝ ਕੇ ਜੇ ਉਹਨੂੰ ਕਿਸੇ ਦੀ ਹੈਲਪ ਦੀ ਲੋੜ ਪੈਂਦੀ ਹੈ ਤਾਂ ਉਹਦੀ ਸਹਾਇਤਾ ਕਰੋ, ਬਹੁਤ ਵਧੀਆ ਗੱਲ ਹੈ।
ਤੁਹਾਡੀ ਐਸੋਸੀਏਸ਼ਨ ਵੱਲੋਂ ਕੋਈ ਅਹੁਦਿਆਂ ਦਾ ਵੀ ਐਲਾਨ ਕੀਤਾ ਗਿਆ ਇਲੈਕਸ਼ਨ?
ਅਹੁਦਿਆਂ ਦਾ ਐਲਾਨ ਲੰਮੇ ਸਮੇਂ ਤੋਂ ਸਾਡਾ ਪ੍ਰੋਸੈਸ ਚੱਲ ਰਿਹਾ ਵਾ 4-5 ਮਹੀਨੇ ਤੋਂ। ਮੈਂ ਜ਼ਿਲ੍ਹੇ ਦਾ ਪ੍ਰੈਜ਼ੀਡੈਂਟ ਮੈਨੂੰ ਥਾਪਿਆ ਗਿਆ ਸੀ ਯੂਨੀਅਨ ਵੱਲੋਂ ਤੁਹਾਡੇ ਵੱਲੋਂ, ਤੇ ਤੁਸੀਂ ਫੈਸਲਾ ਕਰਕੇ ਤੇ ਮੈਨੂੰ ਨੈਸ਼ਨਲ ਪ੍ਰੈਜ਼ੀਡੈਂਟ ਬਣਾ ਦਿੱਤਾ ਵਾ, ਤੇ ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਅਜੇ ਵੀ ਕੰਮ ਕਰਦਾ ਪਿਆ ਵਾ। ਹੁਣ ਅਗਲੀ ਮੀਟਿੰਗ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਮੇਰੇ ਪੱਤਰਕਾਰ ਸਾਥੀ ਇਕੱਠੇ ਹੋਏ ਆ, ਉਹਨਾਂ ਨੂੰ ਖੁੱਲ੍ਹਾ ਸੱਦਾ ਦਿੰਦਾ ਵਾਂ ਕਿ ਤੁਸੀਂ ਆਪਣੇ ਚੋਂ ਸਿਟੀ ਜਿਹੜੀ ਟੀਮ ਹੈ ਉਹ ਗਠਿਤ ਕਰਨੀ ਹੈ, ਉਸ ਤੋਂ ਬਾਅਦ ਹੀ ਸਾਰੀਆਂ ਗਤੀਵਿਧੀਆਂ ਜਿਹੜੀਆਂ ਅੱਗੇ ਚੱਲਣਗੀਆਂ।